ਸਾਡੇ ਵੱਲੋਂ ਜਿਨ੍ਹਾਂ ਨੇ 크ਰਿਸਚਨ ਮੰਨਣਾ ਬੱਬਾ ਜੀ ਉਹਨਾਂ ਨੂੰ ਅਸੀਂ ਕਹਿੰਨੇ ਜਾ ਕੇ ਬਣੋ ਜਿਨ੍ਹਾਂ ਨੂੰ ਆਪਣੇ ਧਰਮ ਤੇ ਭਰੋਸਾ ਨਹੀਂ ਜੇ ਉਹਨਾਂ ਨੂੰ ਉੱਥੇ ਜਾ ਕੇ ਜ਼ਿਆਦਾ ਭਰੋਸਾ ਹੋ ਰਿਹਾ ਉਹ ਜੀ ਸਦਕੇ ਜਾਣ ਜਿਨ੍ਹਾਂ ਨੂੰ ਇਧਰੋਂ ਨਹੀਂ ਕੁਝ ਮਿਲਿਆ ਸ਼ਾਇਦ ਉਧਰੋਂ ਕੁਝ ਮਿਲ ਜਵੇ ਲੈਣਾ ਤਾਂ ਰੱਬ ਦਾ ਨਾਂ ਹੀ ਆ ਨਾ ਐਦਾਂ ਆਪਸੀ ਭਾਈਚਾਰਕ ਖਰਾਬ ਨਾ ਕਰੋ ਸਕੇ ਅਸੀਂ ਆਪਣੇ ਜਥੇਬੰਦੀਆਂ ਨੂੰ ਐਸਜੀਪੀਸੀ ਨੂੰ ਬੇਨਤੀ ਕਰਦੇ ਆਂ ਵੀ ਤੁਸੀਂ ਆਪਣਾ ਪ੍ਰਚਾਰ ਵਧੀਆ ਤਰੀਕੇ ਕਰੋ ਤਾਂ ਕਿ ਸਾਨੂੰ ਇਹਨਾਂ ਨੂੰ ਕਹਿਣਾ ਹੀ ਨਾ ਪਵੇ ਧਰਮ ਕੀ ਆ ਪਹਿਲੀ ਗੱਲ ਤਾਂ ਇਹ ਧਰਮ ਕੀ ਆ ਧਰਮ ਸੱਚ ਆ ਕ੍ਰਿਸਚਨ ਭਾਈ ਜਾਰੇ ਨੂੰ ਵੀ ਇਹ ਗੱਲ ਕਹਾਂਗੇ ਵੀ ਤੁਸੀਂ ਆਪਣਾ ਦਿਨ ਮਨਾਣਾ ਬਲੀ ਚੜ੍ਹਦੀ ਕਲਾ ਬਾਬਾ ਜੀ ਤੁਸੀਂ ਮਨਾਓ ਮੈਂ ਤਾਂ ਹੀ ਉਹਨਾਂ ਨੂੰ ਕਿਹਾ ਵੀ ਜਿਹੜੇ ਅੰਗੋ ਨਰੂਲਾ ਜੀ ਆ ਉਹਨਾਂ ਨੂੰ ਆਪਣੀ ਸੰਗਤ ਉਹਨਾਂ ਦੀ ਹੁਣ ਇਕੱਠੀ ਹੋਣੀ ਹੈ ਉਹਨਾਂ ਦੇ ਪ੍ਰੋਗਰਾਮ ਦੇ ਵਿੱਚ ਉਹ ਵੀ ਕਹਿਣ ਅਸੀਂ ਵੀ ਆਪਣੇ ਦਲ ਪੰਥ ਦੇ ਵਿੱਚ ਬੇਨਤੀ ਲਾ ਰਹੇ ਹਾਂ ਵੀ ਜਿਹੜੇ ਸਾਡੇ ਸਿੰਘ ਇਕੱਠੇ ਹੁੰਦੇ ਆ ਉਹਨਾਂ ਨੂੰ ਕਿਹਾ ਜਾਵੇ ਵੀ ਅਸੀਂ ਕਿਸੇ ਕੋਈ ਧਰਮ ਕਨਵਰਟ ਕਰਦਾ ਉਹਦੀ ਆਪਣੀ ਇੱਛਾ ਆ ਅਸੀਂ ੱੱਕੇ ਨਾ ਥੋੜੀ ਲੈ ਕੇ ਆਣੇ ਆ ਅਸੀਂ ਪਹਿਲਾਂ ਵੀ ਗਿੰਨਦੀ 'ਚ ਘਟ ਸੀ ਤੇ ਅਸੀਂ ਅੱਜ ਵੀ ਗਿੰਨਦੀ 'ਚ ਘਟ ਰਹਿਣਾ ਚਾਹੁੰਦੇ ਆ ਬਾਬਾ ਜੀ ਮੈਂ ਤਾਂ ਹੀ ਆਪਣੇ ਜਥੇਬੰਦੀਆਂ ਨੂੰ ਇਹੀ ਬੇਨਤੀ ਕੀਤੀ ਆ ਵੀ ਅਸੀਂ ਕਿਸੇ ਨੂੰ ਕਹਿਣ ਨਾਲੋਂ ਪਹਿਲਾਂ ਅਸੀਂ ਆਪਣਾ ਘਰ ਸੈੱਟ ਕਰੀਏ ਜਿਹੜੇ ਬੰਦੇ ਗਲਤ ਕਮੈਂਟ ਕਰ ਰਹੇ ਆ ਸਾਤੋ ਜਰਨੈਲ ਸਿੰਘ ਖਾਲਸਾ ਪਿੰਡਰਾਵਾਰੇ ਜਾਂ ਸਾਡੇ ਕਕਾਰਾਂ ਬਾਰੇ ਟਕਸਾਲ ਬਾਰੇ ਉਸ ਬੰਦਿਆਂ ਨੂੰ ਸਖਤ ਤਾੜਨਾ ਆ ਅਸੀਂ ਪ੍ਰਸ਼ਾਸਨ ਨੂੰ ਲਿਖ ਕੇ ਦੇਤੀ ਆ ਆਪਣਾ ਜੇ ਇਹ ਕਾਰਵਾਈ ਨਾ ਹੋਈ ਤੇ ਇਹਨੂੰ ਵੱਡੇ ਪੱਧਰ ਤੇ ਲਿਖਿਆ